ਤੂੰ ਨੀ ਲੋਹੜੀਆਂ ਵਾਲੀ, ਤੂੰ ਨੀ ਰੋੜੀਆਂ ਵਾਲੀ, ਲੋਹੜੀ ਨਿੱਘ ਭਾਲਦੀ, ਲੋਹੜੀ ਗੰਢਾਂ ਪਾਲਦੀ। ਕੋਈ ਮੰਗਣ ਲੋਹੜੀਆਂ, ਕੋਈ ਲੁਟਾਉਣ ਲੋਹੜੀਆਂ, ਜਿੱਥੇ ਆਉਣ ਲੋਹੜੀਆਂ ਉੱਥੇ ਜਿਉਣ ਜੋੜੀਆਂ, ਜਿੱਥੇ ਆਉਣ ਲੋਹੜੀਆਂ ਉੱਥੇ ਜਿਉਣ ਜੋੜੀਆਂ। ਚਾਹੇ ਮਹਿਲਾਂ ਵਿੱਚ ਜਾ, ਚਾਹੇ ਕੁੱਲੀਆਂ 'ਚ ਜਾ, ਜਿੰਨਾ ਸ਼ਹਿਨਸ਼ਾਹ ਨੂੰ ਚਾਅ, ਗਰੀਬਾਂ ਨੂੰ ਵੀ ਚਾਅ। ਇੱਕ ਦਿਨ ਦੀ ਠਾਰ ਲੋਹੜੀ, ਵੰਡਦੀ ਪਿਆਰ ਲੋਹੜੀ। ਜਿੱਥੇ ਆਉਣ ਲੋਹੜੀਆਂ ਉੱਥੇ ਜਿਉਣ ਜੋੜੀਆਂ, ਜਿੱਥੇ ਆਉਣ ਲੋਹੜੀਆਂ ਉੱਥੇ ਜਿਉਣ ਜੋੜੀਆਂ। ਲੋਹੜੀ ਮੱਥੇ ਰਗੜਾਉਂਦੀ, ਲੋਹੜੀ ਮੰਨਤਾਂ ਮਨਾਉਂਦੀ, ਕਿਤੇ ਵਿਹੜੇ ਭਰ ਆਉਂਦੀ, ਕਿਤੇ ਸਰੋਂ ਜਮਾਉਂਦੀ। ਜਿਹਦੇ ਪੁੱਤ ਨਾ ਕਰੇ ਵਿਹੜਾ ਖਾਣ ਨੂੰ ਪਵੇ। ਜਿੱਥੇ ਆਉਣ ਲੋਹੜੀਆਂ ਉੱਥੇ ਜਿਉਣ ਜੋੜੀਆਂ, ਜਿੱਥੇ ਆਉਣ ਲੋਹੜੀਆਂ ਉੱਥੇ ਜਿਉਣ ਜੋੜੀਆਂ। ਕਾਕਾ ਲਿਆਈ ਵੇ ਰੱਬਾ, ਝੋਲੀ ਪਾਈ ਵੇ ਰੱਬਾ, ਦੇਵੀਂ ਪੁੱਤਰਾਂ ਦੀ ਦਾਤ, ਮੰਗਦੇ ਇਹੀ ਸੁਗਾਤ। ਲੋਹੜੀ ਮੰਗਦੀ ਪੰਜੀਰੀ, ਜੰਮੇ ਪੁੱਤਾਂ ਦੀ ਪਨੀਰੀ। ਜਿੱਥੇ ਆਉਣ ਲੋਹੜੀਆਂ ਉੱਥੇ ਜਿਉਣ ਜੋੜੀਆਂ, ਜਿੱਥੇ ਆਉਣ ਲੋਹੜੀਆਂ ਉੱਥੇ ਜਿਉਣ ਜੋੜੀਆਂ।